ਰਹਿਤ ਬਹਿਤ ਪੂਰੀ ਰੱਖੀ। ਕੀ ਸਾਡੇ ਅੱਜ ਕੇਸ ਨੇ ਸਿਰਾਂ ਤੇ? ਕੀ ਅੱਜ ਸਾਡੇ ਸਿਰਾਂ ਤੇ ਕੇਸ ਹੈ ਨੇ ਪਿਆਰਿਓ? ਭੈਣਾਂ, ਝਾਤੀ ਮਾਰੋ ਆਪਣੇ ਅੰਦਰ। ਅਸੀਂ ਆਪਣੇ ਬੱਚਿਆਂ ਦੇ ਕੇਸ ਰਖਾ ਸਕੇ ਹਾਂ? ਜੇ ਮਾਂ ਦੇ ਆਪਣੇ ਕੇਸ ਹੋਣਗੇ ਤਾਂ ਹੀ ਬੱਚੇ ਦੇ ਰਖਾਊ। ਜੇ ਮਾਂ ਦੇ ਆਪਣੇ ਕੇਸ ਹੋਣਗੇ ਤਾਂ ਹੀ ਬੱਚੇ ਦੇ ਰਖਾਊ। ਉਹ ਤੇ ਆਪ ਕਟਾਉਣਾ ਸ਼ੁਰੂ ਕਰ ਦਿੱਤਾ, ਬੱਚਿਆਂ ਦੇ ਕਿੱਥੇ ਰਖਾਵਾਂਗੇ ਅਸੀਂ? ਪਰ ਉਹਨਾਂ ਨੇ ਸਿੱਖੀ ਸਿਦਕ ਨਹੀਂ ਛੱਡੀ। 7 ਤੇ 9 ਸਾਲ ਦੀਆਂ ਉਮਰਾਂ ਸੀ। ਤੇ ਜਦੋਂ ਫੈਸਲਾ ਸੁਣਾ ਦਿੱਤਾ ਨਾ, ਤੇ ਕਹਿੰਦਾ ਹਜੇ ਵੀ ਮੰਨ ਜਾਓ, ਤੁਹਾਨੂੰ ਕਿਸੇ ਨੇ ਨਹੀਂ ਦਫਨਾਉਣਾ, ਤੁਹਾਡਾ ਸੰਸਕਾਰ ਨਹੀਂ ਕਿਸੇ ਨੇ ਕਰਨਾ, ਤੁਹਾਡੀਆਂ ਬੋਟੀਆਂ ਨੂੰ ਇੱਲਾਂ ਲੈ ਕੇ ਉੱਚੀਆਂ ਉੜਨਗੀਆਂ, ਤੁਹਾਡੇ ਸਰੀਰ ਰੁਲ ਜਾਣਗੇ, ਇਦਾਂ ਡਰਾਬੇ ਦਿੰਦਾ। ਤੇ ਸਾਹਿਬਜ਼ਾਦੇ ਆਖਣ ਲੱਗੇ, ਜਿੰਨੀਆਂ ਉੱਚੀਆਂ ਇੱਲਾਂ ਸਾਡੀਆਂ ਬੋਟੀਆਂ ਲੈ ਕੇ ਜਾਣਗੀਆਂ ਨਾ, ਇੰਨੇ ਉੱਚੇ ਇੱਥੇ ਨਿਸ਼ਾਨ ਸਾਹਿਬ ਝੁੱਲਿਆ ਕਰਨਗੇ।
ਸਤਿ ਸ੍ਰੀ ਅਕਾਲ।
ਅਸੀਂ ਤੇ ਨਹੀਂ ਹੋਣਾ, ਪਰ ਸਾਡਾ ਖਾਲਸਾ ਜ਼ਰੂਰ ਵੇਖੇਗਾ। ਤੂੰ ਮਿਣਤੀ ਕਰਕੇ ਵੇਖ ਲਈ, ਇੰਨੇ ਉੱਚੇ ਨਿਸ਼ਾਨ ਸਭ ਝੁੱਲਣਗੇ ਇੱਥੇ। ਅੱਜ ਝੁੱਲਦੇ ਨੇ ਨਿਸ਼ਾਨ ਸਾਹਿਬ। ਤੇ ਜਦੋਂ ਇੰਨੀ ਗੱਲ ਆਖੀ, ਸਾਰੇ ਹੁਣ ਵੇਖਦੇ ਨੇ। ਤੇ ਹੁਣ ਮਾਤਾ ਜੀ ਕੋਲ ਸਿਪਾਹੀ ਲੈ ਕੇ ਜਾ ਰਹੇ ਨੇ। ਜਦੋਂ ਫੈਸਲਾ ਸੁਣਾਇਆ, ਬਾਬਾ ਫਤਿਹ ਸਿੰਘ ਜੀ ਜਦੋਂ ਭੱਜ ਕੇ ਆਏ ਨਾ, ਜਦੋਂ ਬੱਚਾ ਨਾ ਪਾਸ ਹੁੰਦਾ, ਵਧੀਆ ਨੰਬਰ ਲੈ ਕੇ ਆਏ, ਸਭ ਤੋਂ ਪਹਿਲਾਂ ਉਹ ਆਪਣੀ ਮਾਂ ਲੱਭਦਾ ਵੀ ਮੈਂ ਦੱਸਾਂ ਮੈਂ ਪਾਸ ਹੋ ਕੇ ਆਇਆ। ਸਭ ਤੋਂ ਪਹਿਲਾਂ ਮਾਂ ਲੱਭਦਾ ਚਾਅ ਦੇ ਨਾਲ। ਪਰ ਜਦੋਂ ਅੱਜ ਬਾਬਾ ਫਤਿਹ ਸਿੰਘ ਜੀ ਆਏ, ਮਾਤਾ ਗੁਜਰ ਕੌਰ ਜੀ ਨੂੰ ਘੁੱਟ ਕੇ ਜੱਫੀ ਪਾ ਲਈ, ਦੱਸਿਆ ਉਹਨਾਂ ਇਦਾਂ ਆਖਿਆ, ਉਹਨਾਂ ਨੇ ਇਦਾਂ ਆਖਿਆ ਮਾਤਾ ਜੀ, ਉਹ ਕਹਿੰਦੇ ਤੁਹਾਨੂੰ ਜਿਉਂਦਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਜਾਏਗਾ। ਮਾਤਾ ਜੀ ਕਹਿੰਦੇ ਨੀਹਾਂ 'ਚ ਹੀ ਚਿਣ ਦੇਣਗੇ, ਮਾਰ ਥੋੜਾ ਦੇਣਗੇ। ਨੀਹਾਂ 'ਚ ਚਿਣ ਦੇਣਗੇ, ਮਾਰ ਥੋੜਾ ਦੇਣਗੇ। ਚੰਗੇ ਨੰਬਰ ਲੈ ਕੇ ਪਾਸ ਹੋ ਕੇ ਆਏ ਆ। ਮਾਤਾ ਜੀ ਨੇ ਪਹਿਲਾਂ ਆਖਿਆ ਸੀ, ਬੱਚਿਓ ਹੁਣ ਇੱਥੇ ਇਹੋ ਜਿਹੇ ਪੇਪਰ ਪੈਣੇ ਨੇ, ਇੱਥੇ ਕੀ ਅੱਜ ਤੱਕ ਪੜ੍ਹਿਆ ਤੁਸੀਂ, ਉੱਥੇ ਇੱਥੇ ਅੱਜ ਰਿਜ਼ਲਟ ਆਉਣਾ, ਉਹ ਸਾਰੇ ਪੇਪਰਾਂ ਦਾ ਰਿਜ਼ਲਟ ਇੱਥੇ ਆਉਣਾ। ਕੀ ਤੁਸੀਂ ਪੜ੍ਹਿਆ, ਕੀ ਸਾਰੀ ਸਿੱਖਿਆ ਗੁਰੂ ਪਿਤਾ ਜੀ ਤੋਂ, ਇੱਥੇ ਸਾਰਾ ਪਤਾ ਲੱਗਣਾ।
ਪਰ 7 ਤੇ 9 ਸਾਲ ਦੀਆਂ ਉਮਰਾਂ ਸੀ, ਕਾਇਮ ਰਹੇ, ਕਾਇਮ ਰਹੇ ਨੇ। ਤੇ ਜਦੋਂ ਅੱਜ ਆਏ ਨਾ ਮਾਤਾ ਜੀ ਨੂੰ, ਮਾਤਾ ਗੁਜਰ ਕੌਰ ਜੀ ਨੂੰ ਬਾਬਾ ਫਤਿਹ ਸਿੰਘ ਨੇ 7 ਸਾਲ ਦੀ ਉਮਰ ਘੁੱਟ ਕੇ ਜੱਫੀ ਪਾ ਲਈ। ਬਾਬਾ ਜੋਰਾਵਰ ਸਿੰਘ ਜੀ ਕੋਲ ਬੈਠੇ, ਉਹ ਆਖਰੀ ਰਾਤ ਸੀ ਉਹਨਾਂ ਦੀ ਇਕੱਠਿਆਂ ਦੀ, ਉਹ ਆਖਰੀ ਰਾਤ ਸੀ। ਬੁੱਢੜੀ ਮਾਤਾ ਨਿੱਘ ਦਿੰਦੀ ਰਹੀ ਬੱਚਿਆਂ ਨੂੰ। ਉਹ ਲਾਸਟ ਰਾਤ ਸੀ, ਉਹ ਲਾਸਟ ਰਾਤ ਸੀ। ਸਮਝਾਉਂਦੀ ਡੋਲ ਨਾ ਜਾਇਓ ਕਿਤੇ, ਫੇਰ ਵੀ ਸਮਝਾਉਂਦੀ ਆ, ਫਤਵਾ ਵੀ ਸੁਣਾ ਦਿੱਤਾ, ਫੇਰ ਵੀ ਰਾਤ ਨੂੰ ਮਾਤਾ ਜੀ ਸਮਝਾਉਂਦੇ ਨੇ, ਸਵੇਰੇ ਇਮਤਿਹਾਨ ਹੋਣਾ, ਕੈਮਰੇ ਪੂਰੇ, ਡੋਲ ਨਾ ਜਾਇਓ। ਕੈਸਾ ਜਿਗਰਾ ਹੋਣਾ ਮਾਤਾ ਗੁਜਰ ਕੌਰ ਦਾ, ਕਿਹੋ ਜਿਹਾ ਜਿਗਰਾ ਹੋਣਾ, ਕਿੱਦਾਂ ਦਾ ਜਿਗਰਾ ਹੋਣਾ ਮਾਤਾ ਦਾ। ਜਦੋਂ ਕਿਤੇ ਸੌਖਾ ਨਹੀਂ ਪਿਆ ਪਿਆਰੋ, ਇਹ ਗੱਲਾਂ ਕਿਤੇ ਸੌਖੀਆਂ ਨਹੀਂ ਪਈਆਂ। ਭਾਈ ਜੈਤਾ ਜੀ ਜਦੋਂ ਸੀਸ ਲੈ ਕੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਆਏ ਨੇ, ਦੂਜੇ ਨੰਬਰ ਤੇ ਦਰਸ਼ਨ ਮਾਤਾ ਗੁਜਰ ਕੌਰ ਨੇ ਕੀਤੇ ਨੇ ਆਪਣੇ ਪਤੀ ਦੇ ਸੀਸ ਦੇ। ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਦੇ ਦਰਸ਼ਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਮਾਤਾ ਗੁਜਰ ਕੌਰ ਨੇ ਕੀਤੇ ਪਤੀ ਦੇ ਸੀਸ ਦੇ ਦਰਸ਼ਨ, ਸੋਚ ਕੇ ਵੇਖੋ ਤੁਸੀਂ, ਕਿਤੇ ਛੋਟੀ ਮਾੜੀ ਮੋਟੀ ਗੱਲ ਨਹੀਂ ਹੈ, ਇਹ ਵਿਚਾਰਨ ਵਾਲੀਆਂ ਗੱਲਾਂ ਨੇ ਪਿਆਰਿਓ। ਹੁਣ ਸਾਰੀ ਰਾਤ ਮੋਤੀ ਰਾਮ ਮਹਿਰਾ ਆਇਆ, ਦੁੱਧ ਛਕਾਇਆ, ਦੁੱਧ ਛਕਾਇਆ ਤੇ ਹੁਣ ਸਿਪਾਹੀ ਲੈਣ ਵਾਸਤੇ ਆਏ ਨੇ। ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਉਠਾਇਆ, ਉੱਠੋ ਮੇਰੇ ਲਾਲ ਦਿਓ ਲਾਲ ਦੁੱਲਿਓ, ਕਾਇਮ ਕਰੋ ਜੱਗ ਤੇ ਮਿਸਾਲ ਦੁੱਲਿਓ। ਉੱਠੋ ਮੇਰੇ ਲਾਲ ਦਿਓ ਲਾਲ ਦੁੱਲਿਓ, ਕਾਇਮ ਕਰੋ ਜੱਗ ਤੇ ਮਿਸਾਲ ਦੁੱਲਿਓ।
ਉੱਠੋ ਮੇਰੇ ਲਾਲਾਂ ਦੇ ਲਾਲ ਦੂਲਿਓ, ਕਾਇਮ ਕਰੋ ਜੱਗ ਤੇ ਮਿਸਾਲ ਦੂਲਿਓ। ਉੱਠੋ ਮੇਰੇ ਲਾਲਾਂ ਦੇ ਲਾਲ ਦੂਲਿਓ, ਕਾਇਮ ਕਰੋ ਜੱਗ ਤੇ ਮਿਸਾਲ ਦੂਲਿਓ। ਉੱਠੋ ਮੇਰੇ ਲਾਲਾਂ ਦੇ ਲਾਲ ਦੂਲਿਓ, ਕਾਇਮ ਕਰੋ ਜੱਗ ਤੇ ਮਿਸਾਲ ਦੂਲਿਓ।
ਉੱਠੋ ਮੇਰੇ ਲਾਲ ਦਿਓ ਲਾਲ ਦੁੱਲਿਓ, ਕਾਇਮ ਕਰੋ ਜੱਗ ਤੇ ਮਿਸਾਲ ਦੁੱਲਿਓ। ਉੱਠੋ ਮੇਰੇ ਲਾਲ ਦਿਓ ਲਾਲ ਦੁੱਲਿਓ, ਕਾਇਮ ਕਰੋ ਜੱਗ ਤੇ ਮਿਸਾਲ ਦੁੱਲਿਓ।
ਉੱਠੋ ਮੇਰੇ ਲਾਲਾਂ ਦੇ ਲਾਲ ਦੂਲਿਓ, ਕਾਇਮ ਕਰੋ ਜੱਗ ਤੇ ਮਿਸਾਲ ਦੂਲਿਓ।
ਉਠੋ ਮੇਰੇ ਲਾਲਾਂ ਦੇ ਲਾਲ ਝੂਲਿਓ, ਕਾਇਮ ਕਰੋ ਜੱਗ ਤੇ ਮਿਸਾਲ ਝੂਲਿਓ। ਉਠੋ ਮੇਰੇ ਲਾਲਾਂ ਦੇ ਲਾਲ ਝੂਲਿਓ।
ਉਠਾਇਆ ਤੇ ਮਾਤਾ ਗੁਜਰ ਕੌਰ ਜੀ ਨੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਉਹ ਚੋਲੇ ਪਵਾਏ ਜਿਹੜੇ ਚੋਲੇ ਪਵਾਏ ਨਹੀਂ ਸੀ ਕਦੇ, ਉਹ ਸਾਂਭ ਕੇ ਰੱਖੇ ਸੀ ਅੱਜ ਵਾਲੇ ਦਿਨ। ਉਹ ਵਰਦੀਆਂ ਪਵਾਈਆਂ, ਉਹ ਚੋਲੇ ਪਵਾਏ ਜਿਹੜੇ ਸੰਭਾਲ ਕੇ ਰੱਖੇ ਹੋਏ ਸੀ ਮਾਤਾ ਜੀ ਨੇ। ਅੱਜ ਲਾੜੀ ਮੌਤ ਵਿਆਹੁਣ ਵਾਸਤੇ ਚੱਲੇ ਨੇ। ਜਦੋਂ ਅਸੀਂ ਬੱਚਿਆਂ ਦੇ ਘਰਾਂ ਦੇ ਵਿੱਚ ਵਿਆਹ ਕਰਦੇ ਹਾਂ, ਕਿੰਨੇ ਸ਼ਗਨ ਅਸੀਂ ਕਰਦੇ ਹਾਂ, ਕਿੰਨੇ ਸ਼ਗਨ ਕਰਦੇ ਹਾਂ। ਅੱਜ ਮਾਤਾ ਜੀ ਨੂੰ ਪਤਾ, ਸਕੂਲ ਤੋਂ ਬੱਚਾ ਸਕੂਲ ਭੇਜਦੇ ਆ ਨਾ ਬੱਚਿਆਂ ਨੂੰ, ਪਤਾ ਹੁੰਦਾ ਆਪਾਂ ਨੂੰ ਵੀ ਇਹਨਾਂ ਨੇ ਮੁੜ ਕੇ ਆ ਜਾਣਾ, 2 ਵਜੇ ਆਜੂ, 3 ਵਜੇ ਆਜੂ, ਤਿਆਰ ਕਰਕੇ ਭੇਜਦੇ ਆ। ਪਰ ਧੰਨ ਸੀ ਜਿਗਰਾ ਮਾਤਾ ਦਾ, ਜਿਹਨੂੰ ਪਤਾ ਵੀ ਅੱਜ ਦੇ ਗਿਆਂ ਨੇ ਮੁੜ ਕੇ ਨਹੀਂ ਆਉਣਾ। ਆਖੋ ਸਤਨਾਮ। ਧੰਨ ਸੀ ਉਹਨਾਂ ਦਾ ਜਿਗਰਾ, ਪਤਾ ਸੀ ਵੀ ਅੱਜ ਦੇ ਗਿਆਂ ਨੇ ਮੁੜ ਕੇ ਨਹੀਂ ਆਉਣਾ। ਤੇ ਸਿਪਾਹੀ ਵੀ ਹੁਣ ਮਾਤਾ ਜੀ ਨੂੰ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਮਿਲ ਲਓ, ਅੱਜ ਚੰਗੀ ਤਰ੍ਹਾਂ ਮਿਲ ਲਓ, ਚੰਗੀ ਤਰ੍ਹਾਂ ਮਿਲੋ। ਗਲ ਲੱਗ ਕੇ ਕਰ ਲੈ ਤੂੰ ਮਾਤਾ ਜੀ ਜਾਂਦੀ ਵਾਰ ਦੇ ਮੇਲੇ, ਗਲ ਲੱਗ ਕੇ ਕਰ ਲੈ ਤੂੰ ਮਾਤਾ ਜੀ ਜਾਂਦੀ ਵਾਰ ਦੇ ਮੇਲੇ।
ਗਲ ਲੱਗ ਕੇ ਕਰ ਲੈ ਤੂੰ ਮਾਤਾ ਜੀ ਜਾਂਦੀ ਵਾਰ ਦੇ ਮੇਲੇ, ਗਲ ਲੱਗ ਕੇ ਕਰ ਲੈ ਤੂੰ ਮਾਤਾ ਜੀ ਜਾਂਦੀ ਵਾਰ ਦੇ ਮੇਲੇ, ਲੱਗ ਕੇ ਕਰ ਲੈ ਤੂੰ।
ਕਰ ਤਰਲੇ ਪਾਵੇਗੀ ਆਖਿਆ ਮਾਤਾ ਨੂੰ ਅਲਬਾਰੇ, ਕਰ ਤਿਆਰ ਪੋਤਿਆਂ ਨੂੰ ਬੰਨਦੀ ਚਿਣ ਚਿਣ ਕੇ ਦਸਤਾਰੇ। ਸੁਪਨਾ ਹੋ ਜਾਵਣਗੇ, ਸੁਪਨਾ ਹੋ ਜਾਵਣਗੇ ਤੇਰੇ ਮਨ ਮੋਹਣੇ ਮੇਲੇ, ਗਲ ਲੱਗ ਕੇ ਕਰ ਲੈ ਤੂੰ ਮਾਤਾ ਜੀ ਜਾਂਦੀ ਵਾਰ ਦੇ ਮੇਲੇ, ਗਲ ਲੱਗ ਕੇ
ਕਰ ਲੈ ਮਾਤਾ ਜੀ ਜਾਂਦੀ ਵਾਰ ਦੇ ਮੇਲੇ, ਗਲ ਲੱਗ ਕੇ ਕਰ ਲੈ ਮਾਤਾ ਜੀ ਜਾਂਦੀ ਵਾਰ ਦੇ ਮੇਲੇ।
ਕਰ ਸਬਰ ਸਬੂਰੀ ਤੂੰ, ਭੁੱਖ ਮੁੱਖ ਵੇਖਣ
ਦਾ ਛੱਡ ਦੇ,
ਹੋ ਕੇ ਨਿਰਮੋਹੀ ਤੂੰ,
ਭੁੱਖ ਮੁਖ ਵੇਖਣ ਦਾ ਛੱਡ ਦੇ।
ਮਾਲਕ ਸਭ ਸਭਨਾ ਦੇ, ਮਾਲਕ ਸਭ ਸਭਨਾ ਦੇ, ਇਥੋਂ ਤੁਰਦੇ ਦਿਸਣ ਅਕੇਲੇ, ਗਲ ਲੱਗ ਕੇ ਕਰ ਲੈ ਤੂੰ ਮਾਤਾ ਜੀ ਜਾਂਦੀ ਵਾਰ ਦੇ ਮੇਲੇ, ਗਲ ਲੱਗ ਕੇ ਕਰ ਲੈ ਤੂੰ ਮਾਤਾ
ਜਾਂਦੀ ਵਾਰ ਦੇ ਮੇਲੇ, ਗਲ ਲੱਗ ਕੇ ਕਰ ਲੈ ਮਾਤਾ ਜੀ ਜਾਂਦੀ ਵਾਰ ਦੇ ਮੇਲੇ, ਲੱਗ ਕੇ ਕਰ ਲੈ ਤੂੰ, ਗਲ ਲੱਗ ਕੇ ਕਰ ਲੈ ਤੂੰ ਮਾਤਾ ਜੀ ਜਾਂਦੀ ਵਾਰ ਦੇ ਮੇਲੇ।
ਹੁਣ ਸਿਪਾਹੀ ਮਾਤਾ ਜੀ ਨੂੰ ਆਖਣ ਲੱਗੇ ਗਲ ਨਾਲ ਲੱਗ ਕੇ ਕਰ ਲੋ ਮੇਲੇ ਹੁਣ ਜਾਂਦੀਆਂ ਵਾਰਾਂ ਦੇ। ਤੇ ਫਿਰ ਮਾਤਾ ਜੀ ਨੇ ਉੱਥੇ ਕਲਗੀਆਂ ਲਾਈਆਂ, ਕਲਗੀਆਂ ਲਾਈਆਂ, ਪਿਆਰ ਦਿੱਤਾ ਸਾਹਿਬਜ਼ਾਦਿਆਂ ਨੂੰ। 7 ਤੇ 9 ਸਾਲ ਦੀ ਉਮਰ ਦਿਆਂ ਕਲਗੀਆਂ ਲਾਈਆਂ। ਤੇ ਸਾਹਿਬਜ਼ਾਦੇ ਫਿਰ ਕੀ ਆਖਦੇ ਨੇ? ਨਾ ਉਡੀਕੀ ਦਾਦੀਏ ਅਸੀਂ ਮੁੜ ਨਹੀਂ ਆਉਣਾ, ਨਾ ਉਡੀਕੀ ਦਾਦੀਏ ਅਸੀਂ ਮੁੜ ਨਹੀਂ ਆਉਣਾ, ਭੁੱਲ ਜਾਵੀਂ ਤੂੰ ਪੋਤਿਆਂ ਨੂੰ ਲਾਡ ਲਡਾਉਣਾ, ਭੁੱਲ ਜਾਵੀਂ ਤੂੰ ਪੋਤਿਆਂ ਨੂੰ ਲਾਡ ਲਡਾਉਣਾ। ਚੱਲੇ ਮੌਤ ਵਿਆਉਣ ਨੂੰ ਤੂੰ ਸ਼ਗਨ ਮਨਾ ਦੇ, ਸਿਰ ਤੇ ਕਫਨ ਬੰਨ ਲਏ ਹੁਣ ਕਲਗੀਆਂ ਲਾ ਦੇ। ਚੱਲੇ ਮੌਤ ਵਿਆਉਣ ਨੂੰ ਤੂੰ ਸ਼ਗਨ ਮਨਾ ਦੇ, ਸਿਰ ਤੇ ਕਫਨ ਬੰਨ ਲਏ ਹੁਣ ਕਲਗੀਆਂ ਲਾ ਦੇ। ਵੈਰੀ ਨੇ ਹੈ ਆਂਦਰਾਂ ਦਾ ਸੇਰਾ ਲਾਉਣਾ, ਨਾ ਉਡੀਕੀ ਦਾਦੀਏ ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਤੂੰ ਪੋਤਿਆਂ ਨੂੰ ਲਾਡ ਲਡਾਉਣਾ। ਮੈਂ ਤਾਂ ਹਾਂ 9 ਸਾਲ ਦਾ ਮੇਰਾ ਵੀਰ ਨਿਆਣਾ, ਮੌਤ ਵੱਡੀ ਹੈ ਇਸ ਨੇ ਨਾ ਪਹਿਲਾਂ ਜਾਣਾ। ਅੱਗੋਂ ਪਿੱਛੋਂ ਮੌਤ ਨੂੰ ਹੈ ਘੇਰਾ ਪਾਉਣਾ। ਨਾ ਉਡੀਕੀ ਦਾਦੀਏ ਅਸੀਂ ਮੁੜ ਨਹੀਂ ਆਉਣਾ। ਕੌਣ ਖਵਾਊ ਚੂਰੀਆਂ ਮਾਂ ਤੇਰੇ ਬਾਝੋਂ, ਕਿਵੇਂ ਸੁਣਾਂਗੇ ਲੋਰੀਆਂ ਬਿਨ ਤੇਰੇ ਸਾਜੋਂ। ਕਰਦੇ ਆ ਨਾ ਪਿਆਰ ਘਰਾਂ ਦੇ ਵਿੱਚ ਬੱਚਿਆਂ ਨਾਲ। ਸਾਡੇ ਵਿੱਚੋਂ ਹੀ ਫਤਿਹ ਸਿੰਘ ਵੇਖਣਾ ਸੀ ਮਹਾਰਾਜ ਨੇ, ਸਾਡੇ ਬੱਚਿਆਂ ਚੋਂ ਵੇਖਣਾ ਸੀ ਫਤਿਹ ਸਿੰਘ, ਸਾਡੇ ਬੱਚਿਆਂ ਵਿੱਚੋਂ ਹੀ ਵੇਖਣਾ ਸੀ ਅਜੀਤ ਤੇ ਜੁਝਾਰ ਨੂੰ, ਜੋਰਾਵਰ ਫਤਿਹ ਸਿੰਘ ਨੂੰ ਸਾਡੇ ਬੱਚਿਆਂ ਚੋਂ ਵੇਖਣਾ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ ਉਹਨਾਂ ਵਰਗੇ ਬਣਾ ਸਕੇ ਹਾਂ। ਉਹਨਾਂ ਵਰਗੇ ਬਣ ਨਹੀਂ ਸਕਦੇ, ਉਹਨਾਂ ਵਰਗੀਆਂ ਸ਼ਕਲਾਂ ਤੇ ਬਣਾ ਲਈਏ, ਦਸਤਾਰ ਤੇ ਸਜਾ ਲਈਏ ਸਿਰ ਤੇ। ਉਹਨਾਂ ਵਰਗੇ ਤੇ 100 ਜਨਮ ਲੈ ਲਈਏ ਨਹੀਂ ਬਣ ਸਕਦੇ, ਪਰ ਉਹਨਾਂ ਦੇ ਦਿੱਤੇ ਹੋਏ ਰਾਹ ਤੇ ਚੱਲਣ ਦੀ ਕੋਸ਼ਿਸ਼ ਤੇ ਕਰੀਏ। ਜਿੱਥੇ ਉਹਨਾਂ ਨੇ ਸਾਡੇ ਵਾਸਤੇ ਇੰਨਾ ਕੁਝ ਕਰਤਾ, ਚੱਲੀਏ ਤੇ ਸਹੀ। ਛੇਤੀ ਛੇਤੀ ਆ ਜਾਵੀਂ ਨਾ ਦੇਰ ਲਗਾਉਣਾ, ਨਾ ਉਡੀਕੀ ਦਾਦੀਏ ਅਸੀਂ ਮੁੜ ਨਹੀਂ ਆਉਣਾ। ਏਦਾਂ ਮਾਤਾ ਜੀ ਨੂੰ ਆਖਦੇ ਨੇ। ਫਿਰ ਮਾਤਾ ਨੇ ਉੱਥੇ ਸ਼ਗਨ ਕੀਤੇ ਨੇ। ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ। ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ। ਨਿੱਕੇ ਨਿੱਕੀਆਂ ਕਲਗੀਆਂ ਲਗਾ ਕੇ ਤੁਰੇ, ਸੋਹਣੇ ਸ਼੍ਰੀ ਸਾਹਿਬ ਗਾਤਰੇ ਸਜਾ ਕੇ ਤੁਰੇ। ਨਿੱਕੇ ਨਿੱਕੀਆਂ ਕਲਗੀਆਂ ਲਗਾ ਕੇ ਤੁਰੇ, ਸੋਹਣੇ ਸ੍ਰੀ ਸਾਹਿਬ ਗਾਤਰੇ ਸਜਾ ਕੇ ਤੁਰੇ, ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ। ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ। ਭੈੜਿਆ ਜਲਾਦਾ ਬੱਚੇ ਕੰਧਾਂ 'ਚ ਜੜੇ, ਕੰਧਾਂ 'ਚ ਜੜੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ, ਜ਼ੋਰਾਵਰ ਫਤਿਹ ਸਿੰਘ
ਘੋੜੀ ਚੜੇ।
ਸਾਨੂੰ ਬਹੁਤੀ ਨਹੀਂਓ ਸ਼ਗਨਾਂ ਦੀ ਲੋੜ ਸੂਬਿਆ, ਸਾਨੂੰ ਬਹੁਤੀ ਨਹੀਂਓ ਸ਼ਗਨਾਂ ਦੀ ਲੋੜ
ਸੂਬਿਆ।
ਤੂੰ ਤੇ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ, ਤੂੰ ਤੇ ਛੇਤੀ ਛੇਤੀ ਡੋਲੀਆਂ ਨੂੰ ਤੋਰ
ਸੂਬਿਆ।
ਗੱਗੂ ਰਾਮ ਵਿਚੋਲਾ ਪੈੜਾ ਰੱਖ ਗਿਆ ਖੜੇ ਕੰਬ ਗਏ ਜਲਾਦ ਹੱਥੀਂ ਤੇਸੇ ਨੇ ਫੜੇ, ਤੇਸੇ ਨੇ ਫੜੇ।
ਓਲਾ,
ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ। ਫਿਰ ਮਾਤਾ ਜੀ ਨੂੰ ਲਾਸਟ ਨਮਸਕਾਰ ਕਰਕੇ ਚਲੇ ਗਏ। ਫਿਰ ਨੀਹਾਂ ਦੇ ਵਿੱਚ ਨੀਹਾਂ ਚਿਣਨੀਆਂ ਸ਼ੁਰੂ ਕਰ ਦਿੱਤੀਆਂ। ਤੇ ਜਦੋਂ ਗੋਡਿਆਂ ਤੱਕ ਕੰਧ ਆਈ ਨਾ, ਤੇ ਵਜੀਦਾ ਕਹਿੰਦਾ ਮੇਰੀ ਇੱਟ ਨਾ ਭੰਨਿਓ, ਇਹਨਾਂ ਦੀਆਂ ਚੱਪਣੀਆਂ ਲਾਹ ਦਿਓ। ਮੇਰੀ ਇੱਟ ਨਾ ਭੰਨਿਓ, ਚੱਪਣੀਆਂ ਲਾਹ ਦਿੱਤੀਆਂ ਗਈਆਂ ਸਾਹਿਬਜ਼ਾਦਿਆਂ ਦੀਆਂ। ਜਦੋਂ ਉੱਪਰ ਤੱਕ ਕੰਧ ਆਈ, ਫਿਰ ਕੰਧ ਡਿੱਗੀ ਆ ਉੱਥੇ। ਉਦੋਂ ਵੀ ਸਾਹ ਚੱਲ ਰਹੇ ਸੀ ਮਾੜੇ ਮਾੜੇ, ਤੇ ਆਖਣ ਲੱਗਿਆ ਤੁਹਾਡਾ ਹੁਣ ਵੀ ਇਲਾਜ ਕਰਾ ਦਾਂਗੇ, ਤੁਸੀਂ ਹੁਣ ਦੱਸੋ, ਹੁਣ ਮੰਨ ਜਾਓਗੇ? ਪਰ ਸਾਹਿਬਜ਼ਾਦਿਆਂ ਨੇ ਐਦਾਂ ਹੀ ਸਿਰ ਹਿਲਾ ਤੇ ਪਈਆਂ। ਫਿਰ ਕਹਿੰਦਾ ਕੋਈ ਉੱਠੋ, ਇਹਨਾਂ ਦੀਆਂ ਸ਼ਾਹ ਰਗਾਂ ਕੱਟ ਦਿਓ, ਕੋਈ ਉੱਠੋ। ਫਿਰ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਸਮਾਣੇ ਦੇ ਜਲਾਦ ਸੀਗੇ, ਜਿਨ੍ਹਾਂ ਨੇ ਉਹ ਹੀਰੇ ਬੱਚਿਆਂ ਦੇ ਉੱਤੇ ਬਹਿ ਕੇ ਉਹਨਾਂ ਦੀਆਂ ਸ਼ਾਹ ਰਗਾਂ ਕੱਟਤੀਆਂ।
ਸ਼ਾਹ ਰਗਾਂ ਕੱਟਤੀਆਂ, ਪਰ ਸਦਾ ਵਾਸਤੇ ਅਮਰ ਹੋ ਗਏ, ਸਦਾ ਵਾਸਤੇ ਅਮਰ ਹੋ ਗਏ। ਅੱਜ ਵੀ ਨੀਹਾਂ, ਉਹ ਨੀਹਾਂ ਅੱਜ ਵੀ ਕਹਿੰਦੀਆਂ ਨੇ ਕਿਤੇ ਸਾਡਾ ਪਿਆਰ ਭੁੱਲ ਨਾ ਜਾਇਓ, ਸਾਡਾ ਪਿਆਰ ਅੱਜ ਵੀ ਭੁੱਲ ਨਾ ਜਾਇਓ। ਜਿਹੜੀ ਤੜ ਲੈ ਕੇ ਅਸੀਂ ਨੀਹਾਂ 'ਚ ਖੜੇ ਸੀ, ਉਹ ਤੜ ਆਪਦੇ ਅੰਦਰ ਪੈਦਾ ਕਰ ਲਈ। ਸੱਚ ਨੂੰ ਸੱਚ ਕਹਿਣ ਦੀ ਆਦਤ ਪਾ ਲਈ। ਤੂੰ ਸੱਚ ਨੂੰ ਸੱਚ ਕਹਿਣ ਦੀ ਆਦਤ ਨਹੀਂ ਪਾਉਂਦਾ। ਤੂੰ ਕਹਿਣਾ ਮੇਰਾ ਫਲਾਣਾ ਨਾ ਰੁੱਸ ਜੇ, ਮੇਰਾ ਫਲਾਣਾ ਨਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ ਰੁੱਸ ਜਾਏ। ਬੱਚੇ ਉਹਨਾਂ ਨੇ ਨੀਹਾਂ ਵਿੱਚ ਤਾਂ ਨਹੀਂ ਕਢਾਏ, ਉਹ ਰੱਬ ਰੱਬ ਕਰਦੇ ਸੀ। ਰੱਬ ਰੱਬ ਅੱਜ ਤੁਸੀਂ ਕਰੋ, ਤੁਹਾਨੂੰ ਕੋਈ ਨਹੀਂ ਛੇੜੂ। ਜਿੱਦਣ ਤੁਸੀਂ ਸੱਚ ਬੋਲਣ ਦੀ ਭਗਤੀ ਕਰੋਗੇ, ਉਦਣ ਲੋਕ ਤੁਹਾਡੇ ਗੋਲੀਆਂ ਮਾਰਨਗੇ। ਜਿੱਦਣ ਤੁਸੀਂ ਸਹੀ ਨੂੰ ਸਹੀ ਕਹਿਣ ਦੀ ਆਦਤ ਪਾਓਗੇ, ਉਦਣ ਤੁਹਾਨੂੰ ਨੀਹਾਂ ਵਿੱਚ ਕਢਾਉਣਗੇ। ਉਹਨਾਂ ਨੇ ਜ਼ੁਲਮ ਹੋ ਰਿਹਾ ਸੀ ਜਿਹੜਾ ਉਸ ਸਮੇਂ, ਉਹਨੂੰ ਠੱਲ ਪਾਈ।